ਕਿ ਕਿਹੜੇ ਹਾਲਾਤਾਂ 'ਚ ਅੱਜ ਸਾਡੇ ਪਾਠੀ ਸਿੰਘ ਆਪਣੇ ਪਰਿਵਾਰਾਂ ਦੇ ਨਾਲ ਰਹਿਣ ਨੂੰ ਮਜਬੂਰ ਹੋਏ ਪਏ ਹਨ। ਇੱਥੇ ਵੀ ਛੱਤ ਦੇ ਵਿੱਚ ਬਿਲਕੁਲ ਹੀ ਇੱਕ ਵੱਡਾ ਟੋਇਆ ਪੈ ਚੁੱਕਾ ਹੈ, ਜਿਹਨੂੰ ਚਾਦਰਾਂ ਦੇ ਨਾਲ ਢੱਕ ਰੱਖਿਆ ਹੈ। ਆਪਣੇ ਛੋਟੇ ਬੱਚਿਆਂ ਦੇ ਨਾਲ ਇਹ ਪਾਠੀ ਸਿੰਘ ਇੱਥੇ ਰਹਿ ਰਿਹਾ ਹੈ।
ਬਰਸਾਤ ਹੁੰਦੀ ਹੈ, ਸਾਰੀ ਸਾਰੀ ਰਾਤ ਜਾਗਦੇ ਕੱਟੀ ਦਾ ਵੀ ਚਲੋ ਬੱਚਿਆਂ ਨੂੰ ਸਾਈਡ 'ਤੇ ਕਰ ਦਈਏ ਵੀ ਜਾਂ ਕੋਈ ਇੱਧਰੋਂ ਬਾਲਾ ਨਾ ਡਿੱਗ ਜੇ ਜਾਂ ਉੱਧਰੋਂ ਨਾ ਡਿੱਗ ਜੇ, ਉਹ ਡਰ ਹੀ ਰਹਿੰਦਾ ਜੀ। ਜਦੋਂ ਹੜ੍ਹ ਆਏ ਸੀ ਉਦੋਂ ਦਾ ਸਾਰਾ ਹੀ ਹੋਇਆ, ਇੱਧਰ ਵਾਲਾ ਵੀ ਅਤੇ ਉੱਧਰ ਵਾਲਾ ਵੀ, ਅਤੇ ਆਹ ਇੱਕ ਪਰਸੋਂ ਚੌਥ ਜਿਹੇ ਹੋ ਗਿਆ ਜੀ, ਉਰਲਾ ਜਿਹੜਾ ਦੇਖਿਆ ਤੁਸੀਂ। ਹਾਂਜੀ, ਉਹ ਕਮੇਟੀ ਸਾਰਿਆਂ ਨੂੰ ਪਤਾ ਵੀ ਇਹਦੇ ਹਾਲਾਤ ਕਿੱਦਾਂ ਦੇ ਆ, ਪ੍ਰਧਾਨ ਸਾਹਿਬ ਵੀ ਆਏ ਸੀ, ਪਰ ਨਹੀਂ ਕਿਸੇ ਨੇ ਨਹੀਂ ਸੋਚਿਆ ਅਜੇ ਤੱਕ ਜੀ।
ਪਰ ਜਿਸ ਤਰੀਕੇ ਦੇ ਹਾਲਾਤ ਤੁਹਾਡੇ ਆ, ਅਗਾਂਹ ਕਦੀ ਸੋਚੂਗਾ ਕੋਈ ਪਾਠੀ ਸਿੰਘ ਬਣਨ ਦਾ?
ਨਹੀਂ ਜੀ ਨਹੀਂ, ਮੈਂ ਕਿ ਜੇ ਬੱਚਿਆਂ ਨੂੰ ਆਪਣੇ ਨੂੰ ਵੀ ਭਾਵੇਂ ਪੁੱਛ ਕੇ ਦੇਖ ਲਿਓ, ਕਹਿੰਦੇ ਨਹੀਂ ਜੀ ਪਾਠੀ ਨਹੀਂ ਬਣਨਾ। ਹਾਂ, ਤੁਹਾਨੂੰ ਪਤਾ ਵੀ ਬੇਟੇ ਬੱਚਿਆਂ ਨੂੰ ਕੀ ਪਤਾ ਵੀ ਪਿਓ ਦੇ ਜੇਬ 'ਚ ਹੈਗਾ ਜਾਂ ਨਹੀਂ ਹੈਗਾ, ਉਹਨਾਂ ਨੇ ਤਾਂ ਕਹਿ ਹੀ ਦੇਣਾ ਵੀ ਇਹਨੂੰ ਖਾਣ ਨੂੰ ਲਿਆ ਕੇ ਦਿਓ।
ਕਦੀ ਉਸ ਗੁਰੂ ਅੱਗੇ ਅਰਦਾਸ ਕੀਤੀ?
ਹਾਂ, ਮੈਂ ਉਹਨਾਂ ਦੀਆਂ ਡੋਰੀਆਂ ਜੀ, ਗੁਰੂ ਨਾਨਕ ਦੇ ਆਪੇ ਕਿਸੇ ਨੂੰ ਕੋਈ ਆਊਗਾ ਵਿੱਚ ਜੀ।
ਜਿਹੜੀ ਤਰਪਾਲ ਪਾ ਰੱਖੀ ਉੱਤੇ, ਉਹ ਆਸਰਾ ਕਰਦੀ ਕੋਈ ਥੋੜ੍ਹਾ ਬਹੁਤ?
ਹਾਂ, ਥੋੜ੍ਹਾ ਬਹੁਤਾ ਮਾੜਾ ਮੋਟਾ ਹੋ ਜਾਂਦਾ ਜੀ, ਟਿਕਾ ਹੋ ਜਾਂਦਾ ਵੀ ਚਲੋ ਜੇ ਕਿਤੇ ਮਾੜਾ ਮੋਟਾ ਚੋਣ ਲੱਗੇ ਤਾਂ ਫਿਰ ਉੱਥੋਂ ਦੇਖ ਲੈਂਦਾ ਵੀ ਇਹ ਚੋਣ ਦਿਆ। ਪਾਠੀ ਵਾਲੇ ਬਾਰੇ ਨਹੀਂ ਸੋਚ ਸਕਦਾ। ਉਹ ਕਹਿੰਦਾ ਬੱਚਾ ਜਿਹਦਾ ਵੀ ਮੈਂ ਹੁਣ ਆਪਣੇ ਬੱਚੇ ਨੂੰ ਭਾਵੇਂ ਕਹਿ ਕੇ ਵੇਖ ਲਿਓ, ਕਹਿੰਦੇ ਡੈਡੀ ਬਾਹਰ ਭੇਜ ਦਿਓ ਕਿਸੇ ਤਰ੍ਹਾਂ ਵੀ ਕਰਕੇ, ਜੋ ਵੀ ਹੈਗਾ ਸਾਰਾ ਵਿੱਚ ਵੇਚ ਵੱਟ ਕੇ ਮੈਨੂੰ ਬਾਹਰ ਭੇਜ ਦਿਓ, ਬਸ ਪਾਠੀ ਨਹੀਂ ਬਣਨਾ।
ਬਹੁਤ ਕਹਿੰਦੇ ਆ ਕਿ ਤੂੰ ਆਪਣੇ ਕਿੱਦਾਂ ਰਹਿੰਦੀ ਆ, ਤੈਨੂੰ ਕੋਈ ਹੋਰ ਘਰ ਨਹੀਂ ਮਿਲਿਆ। ਮੈਂ ਕਿਹਾ ਕੋਈ ਗੱਲ ਨਹੀਂ ਆ, ਗਰੀਬ ਤਾਂ ਹੈ ਆ ਲੋਕੀ, ਬਥੇਰੇ ਲੋਕੀ ਮਿਹਣੇ ਮਾਰਦੇ ਰਹਿੰਦੇ ਕਿ ਤੂੰ ਕਿਆ ਘਰ ਨਹੀਂ ਦੇਖਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪੇ ਰੱਬ ਬਾਬਾ ਕਰੂ।
ਪਰ ਜਦੋਂ ਮੀਂਹ ਹਨੇਰੀ ਝੱਖੜ ਆਉਂਦਾ ਹੋਣਾ, ਉਦੋਂ ਤੇ ਡਰ ਲੱਗਦਾ ਹੀ ਹੋਊਗਾ।
ਹਾਂ, ਨੀਂਦ ਨਹੀਂ ਆਉਂਦੀ, ਸਾਰੀ ਰਾਤ ਬੈਠ ਕੇ ਕੱਢਦੀ ਹਾਂ ਅਤੇ ਫਿਰ ਪਾਣੀ ਦੀ ਬਾਲਟੀਆਂ ਰੱਖ ਦਿੰਦੀ ਹਾਂ ਕਿ ਚੱਲ ਪਾਣੀ ਪੂਣੀ ਜਿਲੇ ਸੂੰਦਾ ਵਾ ਅਤੇ ਪਾਣੀ ਉੱਤੇ ਜਿਲੇ ਬਹੁਤ ਜ਼ਿਆਦਾ ਆਇਆ ਸੀ ਮੀਂਹ ਅਤੇ ਫਿਰ ਬਾਲਟੀਆਂ ਰੱਖ ਦਈਦਾ ਵਾ, ਪਾਣੀ ਨਾਲ ਕੇ ਕੱਢਣਾ ਪੈ ਜਾਂਦਾ, ਰਾਤ ਬੈਠ ਕੇ ਹੀ ਕੱਢੀ ਦਾ ਵਾ। ਲੋਕੀ ਵੀ ਜਿਲੇ ਕਹਿੰਦੇ ਆ ਕਿ ਤੁਸੀਂ ਕੋਠੇ ਨਹੀਂ ਪਾਉਂਦੇ, ਪਰ ਕੀ ਕਰਨਾ, ਮੈਂ ਕਿਹਾ ਬਾਬਾ ਆਪੇ ਕੋਈ ਨਾ ਕੋਈ ਪਾਊਗਾ। ਹਾਂਜੀ, ਬਾਬੇ ਉੱਤੇ ਡੋਰ ਛੱਡੀ ਆ।
ਤੇ ਹਾਲਾਤ ਤੇ ਮੈਂ ਦੇਖੇ ਘਰ ਦੇ ਬਹੁਤ।
ਬਹੁਤ ਬੁਰੇ ਆ ਜੀ, ਮਤਲਬ ਕਿ ਇੱਦਾਂ ਹੀ ਰਹਿਣਾ ਪੈਂਦਾ ਜੀ। ਪੈਸਾ ਪੂਸਾ ਤਾਂ ਹੁੰਦਾ ਨਹੀਂ ਜੀ, ਇੱਦਾਂ ਹੀ ਕੱਢਣੇ ਆ ਜੀ। ਹਾਂਜੀ।
ਪਾਠੀ ਸਿੰਘ ਨਹੀਂ ਬਣਨਾ?
ਨਹੀਂ ਜੀ ਨਹੀਂ, ਪਾਠੀ ਸਿੰਘ ਤਾਂ ਨਹੀਂ ਬਣਦੇ, ਕਦੇ ਵੀ ਨਹੀਂ ਪਾਠੀ ਸਿੰਘ ਬਣਦੇ। ਮਤਲਬ ਇਹ ਤਾਂ ਇਹਨਾਂ ਦੀ ਹਾਲਤ ਤੁਸੀਂ ਦੇਖੀ ਹੈ ਜੀ ਤੁਸੀਂ, ਸਾਡੀ ਆਪਾਂ ਕੋ ਆਪਣੀ ਇੰਨੀ ਹਾਲਤ ਕਰੀਏ ਮਾੜੀ।
ਅਸਾਂ ਬਣਾ ਲਏ ਸੁੰਦਰ ਇਮਾਰਤਾਂ ਦੇ ਨਾਲ ਸੁਸ਼ੋਭਿਤ ਗੁਰਦੁਆਰਾ ਸਥਾਨ, ਅਸੀਂ ਬਣਾ ਲਈਆਂ ਹੋਰ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਸੁੰਦਰ ਇਮਾਰਤਾਂ। ਗੁਰਦੁਆਰਾ ਸਾਹਿਬਾਨਾਂ ਦੇ ਨਾਲ ਅਸੀਂ ਬਣਾ ਲਏ ਵੱਡੇ ਵੱਡੇ ਲੰਗਰ ਹਾਲ, ਨਾਲ ਬਣਾ ਲਈਆਂ ਲਾਇਬ੍ਰੇਰੀਆਂ ਸਿੱਖ ਇਤਿਹਾਸ ਦਰਸਾਉਂਦੀਆਂ। ਪਰ ਕਦੀ ਅਸੀਂ ਇਹ ਸੋਚਿਆ ਵੀ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਜੋ ਪਾਠੀ ਸਿੰਘ ਆਪਣੀ ਡਿਊਟੀ ਨਿਭਾਉਂਦੇ ਨੇ, ਉਹ ਕਿਹੜੇ ਹਾਲਾਤਾਂ 'ਚ ਰਹਿ ਰਹੇ ਨੇ? ਕਈ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ ਕਿ ਪਾਠੀ ਸਿੰਘ ਕਾਫੀ ਮਾੜੇ ਹਾਲਾਤਾਂ 'ਚ ਰਹਿ ਰਹੇ ਨੇ। ਐਸੇ ਹੀ ਇੱਕ ਪਾਠੀ ਸਿੰਘ ਦੇ ਕੋਲ ਪਹੁੰਚੇ ਹਾਂ। ਪਿੰਡ ਕੋਟਲੀਆਂ ਸੈਣੀਆਂ ਹੈ, ਜ਼ਿਲ੍ਹਾ ਗੁਰਦਾਸਪੁਰ ਦਾ ਕਾਹਨੂੰਵਾਨ ਬਲਾਕ ਦਾ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਦੋ ਕਮਰੇ ਹਨ ਪਾਠੀ ਸਿੰਘ ਦੇ, ਜਿਹੜਾ ਇਹਨਾਂ ਕਮਰਿਆਂ 'ਚ ਆਪਣੇ ਦੋ ਛੋਟੇ ਪੁੱਤਰਾਂ ਦੇ ਨਾਲ ਤੇ ਆਪਣੀ ਧਰਮ ਪਤਨੀ ਨਾਲ ਰਹਿ ਰਿਹਾ ਹੈ। ਛੱਤਾਂ ਦੇ ਹਾਲਾਤ ਦੇਖ ਲਓ ਕਿ ਛੱਤਾਂ ਡਿੱਗ ਚੁੱਕੀਆਂ ਹਨ, ਟੈਲਾਂ ਉਧੜ ਚੁੱਕੀਆਂ ਹਨ ਅਤੇ ਜਿੱਥੇ ਛੱਤਾਂ 'ਚ ਟੋਏ ਪਏ ਹਨ, ਉੱਥੇ ਕਈ ਜਗ੍ਹਾ ਤੇ ਚੱਦਰਾਂ ਰੱਖ ਕੇ ਗੁਜ਼ਾਰਾ ਕਰ ਰਹੇ ਹਨ। ਤਸਵੀਰ ਤੁਹਾਨੂੰ ਮੈਂ ਅੱਗੇ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ। ਅੱਗੇ ਚੱਲ ਕੇ ਅਗਰ ਕੈਮਰਾਮੈਨ ਨੂੰ ਕਹਾਂ ਕਿ ਤਸਵੀਰ ਦਿਖਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਛੱਤ ਦੇ ਵਿੱਚ ਟੋਏ ਪੈਣ ਤੋਂ ਬਾਅਦ ਫੱਟੇ ਰੱਖ ਕੇ, ਤਰਪਾਲਾਂ ਰੱਖ ਕੇ ਰਹਿਣਾ ਪੈ ਰਿਹਾ ਹੈ ਆਪਣੇ ਦੋ ਛੋਟੇ ਬੱਚਿਆਂ ਦੇ ਨਾਲ। ਦੂਸਰੇ ਪਾਸੇ ਜੇ ਮੈਂ ਹਾਲਾਤ ਦਿਖਾਣਾ ਚਾਹਾਂ ਦੂਸਰੇ ਕਮਰੇ ਦੇ, ਤਾਂ ਉਹ ਵੀ ਕੁਛ ਜ਼ਿਆਦਾ ਵਧੀਆ ਨਹੀਂ ਹਨ। ਉਹ ਵੀ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ ਹਾਂ। ਇਸ ਦੂਸਰੇ ਕਮਰੇ ਦੇ ਵੀ ਹਾਲਾਤ ਇਸੇ ਕਮਰੇ ਦੀ ਤਰ੍ਹਾਂ ਹੀ ਹਨ। ਤਸਵੀਰਾਂ ਤੁਸੀਂ ਦੇਖ ਲਵੋ ਕਿ ਕਿਹੜੇ ਹਾਲਾਤਾਂ 'ਚ ਅੱਜ ਸਾਡੇ ਪਾਠੀ ਸਿੰਘ ਆਪਣੇ ਪਰਿਵਾਰਾਂ ਦੇ ਨਾਲ ਰਹਿਣ ਨੂੰ ਮਜਬੂਰ ਹੋਏ ਪਏ ਹਨ। ਇੱਥੇ ਵੀ ਛੱਤ ਦੇ ਵਿੱਚ ਬਿਲਕੁਲ ਹੀ ਇੱਕ ਵੱਡਾ ਟੋਇਆ ਪੈ ਚੁੱਕਾ ਹੈ, ਜਿਹਨੂੰ ਚੱਦਰਾਂ ਦੇ ਨਾਲ ਢੱਕ ਰੱਖਿਆ ਹੈ। ਆਪਣੇ ਛੋਟੇ ਬੱਚਿਆਂ ਦੇ ਨਾਲ ਇਹ ਪਾਠੀ ਸਿੰਘ ਇੱਥੇ ਰਹਿ ਰਿਹਾ ਹੈ। ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਘੱਲੂਘਾਰਾ ਸਾਹਿਬ ਵਿਖੇ ਪਾਠੀ ਸਿੰਘ ਦੀ ਡਿਊਟੀ ਨਿਭਾਉਂਦਾ ਹੈ, ਜਿੱਥੋਂ 6000 ਰੁਪਈਆ ਮਹੀਨਾ ਤਨਖਾਹ ਮਿਲਦੀ ਹੈ, ਤਾਂ ਇਹ 6000 ਰੁਪਏ ਮਹੀਨੇ ਨਾਲ ਆਪਣਾ ਗੁਜ਼ਾਰਾ ਕਰ ਰਿਹਾ। ਪਰ ਜੋ ਹਾਲਾਤ, ਜੋ ਤਸਵੀਰਾਂ ਤੁਸੀਂ ਇਹਨਾਂ ਕਮਰਿਆਂ ਦੀਆਂ ਦੇਖੀਆਂ ਹਨ, ਉਸ ਤੋਂ ਸਹਿਜੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੰਨਾ ਦਾਨ, ਇੰਨਾ ਪੁੰਨ ਦਾਨ ਕਿੱਥੇ ਤੇ ਕਿਵੇਂ ਲੱਗ ਰਿਹਾ ਹੈ। ਜੇ ਅਸੀਂ ਗੁਰਦੁਆਰਾ ਸਾਹਿਬ ਸੁੰਦਰ ਸੁੰਦਰ ਬਣਾਉਂਦੇ ਹਾਂ ਜਾਂ ਲੰਗਰ ਹਾਲ ਸੁੰਦਰ ਬਣਾਉਂਦੇ ਹਾਂ ਜਾਂ ਫਿਰ ਹੋਰ ਇਮਾਰਤਾਂ ਸੁੰਦਰ ਬਣਾਉਂਦੇ ਹਾਂ, ਉੱਥੇ ਕਿਤੇ ਨਾ ਕਿਤੇ ਇਹਨਾਂ ਪਾਠੀ ਸਿੰਘਾਂ ਦਾ ਵੀ ਸਾਨੂੰ ਹੀ ਸੋਚਣਾ ਪਵੇਗਾ। ਇਹ ਉਹ ਪਾਠੀ ਸਿੰਘ ਨੇ, ਪਾਠੀ ਸਾਹਿਬ ਦਲਜੀਤ ਸਿੰਘ ਜੀ, ਜੋ ਕਿ ਗੁਰਦੁਆਰਾ ਘੱਲੂਘਾਰਾ ਸਾਹਿਬ, ਜੋ ਇਤਿਹਾਸਕ ਗੁਰਦੁਆਰਾ ਹੈ, ਉੱਥੇ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਹਨ। ਦੋ ਬੇਟੇ ਹਨ, ਧਰਮ ਪਤਨੀ ਹੈ। ਪਿੱਛੇ ਜਿਹੜੇ ਤੁਸੀਂ ਕਮਰੇ ਦੇਖ ਰਹੇ ਹੋ, ਉਹਨਾਂ ਦੇ ਵੀ ਹਾਲਾਤ ਕੋਈ ਬਿਹਤਰ ਨਹੀਂ ਹਨ, ਪਰ ਉਹ ਇਹਦੇ ਭਰਾ ਦੇ ਹਨ, ਬੰਦ ਪਏ ਹੋਏ ਹਨ। ਇਹ ਦੋ ਕਮਰੇ ਸਿਰਫ ਇਹਨਾਂ ਦੇ ਕੋਲ ਹਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬਾਥਰੂਮ ਤੇ ਫਲੱਸ਼, ਉਹ ਵੀ ਕੋਈ ਜ਼ਿਆਦਾ ਵਧੀਆ ਹਾਲਾਤ 'ਚ ਨਹੀਂ, ਤਰਪਾਲਾਂ ਪਾ ਕੇ ਉੱਥੇ ਗੁਜ਼ਾਰਾ ਚਲਾ ਰਹੇ ਹਨ। ਸੋਚਣਾ ਜ਼ਰੂਰ ਸਾਨੂੰ ਪਵੇਗਾ ਕਿ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਸੰਭਾਲ ਜੋ ਪਾਠੀ ਸਿੰਘ ਕਰ ਰਹੇ ਹਨ, ਜੋ ਸਾਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹਨ, ਜੋ ਸਵੇਰੇ ਸ਼ਾਮ ਸਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਪਾਉਂਦੇ ਹਨ, ਉਹਨਾਂ ਪਾਠੀ ਸਿੰਘਾਂ ਬਾਰੇ ਜ਼ਰੂਰ ਸਾਨੂੰ ਸੋਚਣ ਦੀ ਜ਼ਰੂਰਤ ਹੈ। ਗੱਲਬਾਤ ਸ਼ੁਰੂਆਤ ਕਰਾਂਗੇ ਭਾਈ ਦਲਜੀਤ ਸਿੰਘ ਜੀ ਤੋਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਹਾਲਾਤ ਤੁਹਾਡੇ ਮੈਂ ਦਿਖਾ ਦਿੱਤੇ, ਇਹਨਾਂ ਹਾਲਾਤਾਂ 'ਚ ਰਹਿਣਾ ਬੜਾ ਔਖਾ।
ਹਾਂਜੀ, ਰਹਿਣਾ ਤੇ ਵੀ ਠੀਕ, ਜਦੋਂ ਬਰਸਾਤ ਹੁੰਦੀ ਹੈ ਸਾਰੀ ਸਾਰੀ ਰਾਤ ਜਾਗਦੇ ਕੱਟੀਦਾ ਵੀ ਚਲੋ ਬੱਚਿਆਂ ਨੂੰ ਸਾਈਡ 'ਤੇ ਕਰ ਦਈਏ ਵੀ ਜਾਂ ਕੋਈ ਇੱਧਰੋਂ ਬਾਲਾ ਨਾ ਡਿੱਗ ਜੇ ਜਾਂ ਉੱਧਰੋਂ ਨਾ ਡਿੱਗ ਜੇ, ਉਹ ਡਰ ਹੀ ਰਹਿੰਦਾ ਜੀ। ਹਾਂ,
ਛੱਤਾਂ ਤੇ ਮੈਂ ਦੇਖੀਆਂ, ਛੱਤਾਂ 'ਚ ਤੇ ਮਗੋੜੇ ਹੋ ਗਏ ਵੱਡੇ ਵੱਡੇ, ਉੱਤੇ ਤਰਪਾਲ ਪਾ ਕੇ ਰੱਖੀ ਹੋਈਆਂ।
ਹਾਂਜੀ ਹਾਂਜੀ, ਜਦੋਂ ਹੜ੍ਹ ਆਏ ਸੀ ਉਦੋਂ ਦਾ ਸਾਰਾ ਹੀ ਹੋਇਆ, ਇੱਧਰ ਵਾਲਾ ਵੀ ਅਤੇ ਉੱਧਰ ਵਾਲਾ ਵੀ, ਅਤੇ ਆਹ ਇੱਕ ਪਰਸੋਂ ਚੌਥ ਜਿਹੇ ਹੋ ਗਿਆ ਜੀ, ਉਰਲਾ ਜਿਹੜਾ ਦੇਖਿਆ ਤੁਸੀਂ। ਹਾਂਜੀ,
ਫਿਰ ਤੇ ਰਹਿਣਾ ਤੇ ਬੜਾ ਔਖਾ ਹੈ।
ਰਹਿਣਾ ਤਾਂ ਔਖਾ ਹੋਇਆ ਜੀ। ਹਾਂ,
ਪਰ ਜਿੱਥੇ ਤੁਸੀਂ ਸੇਵਾ ਕਰਦੇ ਹੋ ਉੱਥੇ ਕਦੀ ਗੱਲਬਾਤ ਨਹੀਂ ਕੀਤੀ ਉੱਥੋਂ ਦੀ ਪ੍ਰਬੰਧਕ ਕਮੇਟੀ ਨਾਲ ਕਿ ਮੇਰਾ ਵੀ ਕੋਈ ਸੋਚ ਲਓ?
ਨਹੀਂ ਜੀ ਨਹੀਂ, ਨਾ।
ਕਿਹਾ ਕਦੀ ਉਹਨਾਂ ਨੂੰ ਕੁਛ?
ਨਹੀਂ, ਮੈਂ ਕਿਹਾ ਨਹੀਂ ਜੀ। ਨਾ ਨਾ, ਮੇਰੇ ਹਾਲਾਤਾਂ ਦਾ ਉਹਨਾਂ ਨੂੰ ਪਤਾ ਜੀ ਸਾਰਾ ਤਰ੍ਹਾਂ। ਫਾਦਰ ਸਾਹਿਬ ਵੀ ਉੱਥੇ ਡਿਊਟੀ ਕਰਦੇ ਸੀ ਪਹਿਲੇ, ਅਤੇ ਮੰਮੀ ਫਿਰ ਉਸ ਤੋਂ ਬਾਅਦ ਜਦੋਂ ਫਾਦਰ ਸਾਹਿਬ ਡੈਥ ਕਰ ਗਏ, ਫਿਰ ਮੈਂ ਵੀ ਉੱਥੇ ਹੀ ਮਤਲਬ ਕਿ ਲੱਗ ਗਿਆ ਜੀ। ਅਤੇ ਸਾਰੇ ਜੋ ਕਮੇਟੀ ਸਾਰਿਆਂ ਨੂੰ ਪਤਾ ਵੀ ਇਹਦੇ ਹਾਲਾਤ ਕਿੱਦਾਂ ਦੇ ਆ। ਪ੍ਰਧਾਨ ਸਾਹਿਬ ਵੀ ਆਏ ਸੀ, ਪਰ ਨਹੀਂ ਕਿਸੇ ਨੇ ਨਹੀਂ ਸੋਚਿਆ ਅਜੇ ਤੱਕ ਜੀ।
ਪਰ ਅਜੇ ਤੁਹਾਡੇ ਤੱਕ ਤੇ ਜਿਹੜੀ ਪੀੜ੍ਹੀ ਆ ਉਹ ਫਿਰ ਵੀ ਪਾਠੀ ਸਿੰਘਾਂ ਦਾ ਆਪਣੀ ਡਿਊਟੀਆਂ ਨਿਭਾ ਰਹੀ ਹੈ ਗੁਰਦੁਆਰਾ ਸਾਹਿਬਾਨਾਂ 'ਚ, ਪਰ ਜਿਸ ਤਰੀਕੇ ਦੇ ਹਾਲਾਤ ਤੁਹਾਡੇ ਆ, ਅਗਾਂਹ ਕਦੀ ਸੋਚੂਗਾ ਕੋਈ ਪਾਠੀ ਸਿੰਘ ਬਣਨ ਦਾ?
ਨਹੀਂ ਜੀ ਨਹੀਂ, ਮੈਂ ਕਿ ਜੇ ਬੱਚਿਆਂ ਨੂੰ ਆਪਣੇ ਨੂੰ ਵੀ ਭਾਵੇਂ ਪੁੱਛ ਕੇ ਦੇਖ ਲਿਓ, ਕਹਿੰਦੇ ਨਹੀਂ ਜੀ ਪਾਠੀ ਨਹੀਂ ਬਣਨਾ। ਹਾਂ,
ਮਿਲਦਾ ਸਿਰਫ 6000 ਹੀ ਉੱਥੋਂ?
ਹਾਂਜੀ, ਨਾਲ ਡਰਾਈਵਰੀ ਕਰਦੀ, ਉੱਥੇ 6000 ਮਿਲਦਾ ਜੀ।
ਅੱਛਾ, ਉਹ ਗੁਰਦੁਆਰਾ ਸਾਹਿਬ ਦੀ ਬੱਸ ਹੀ ਚਲਾਉਂਦੇ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਦੀ ਬੱਸ ਹੈ।
ਮਤਲਬ ਬੱਸ ਚਲਾਉਣ ਦਾ 6000 ਵੱਖਰਾ ਤੇ ਪਾਠੀ ਸਿੰਘ ਦਾ 6000।
ਇੱਧਰ ਹਾਂਜੀ, ਡਿਊਟੀਆਂ ਜਿੰਨੀਆਂ ਲਾ ਲਈਆਂ ਜੀ ਉਨੇ ਪੈਸੇ ਮਿਲਦੇ।
ਬੱਚਾ ਜੀ ਫਿਰ ਵੀ 12,000 ਨਾਲ ਬੜਾ ਮੁਸ਼ਕਲ ਹੋ ਜਾਂਦਾ ਘਰ ਚਲਾਉਣਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ ਜੀ।
ਅੱਜ ਕੱਲ੍ਹ ਖਰਚੇ ਬੜੇ ਆ।
ਖਰਚਾ ਬਹੁਤ ਹੈ ਜੀ। ਹੁਣ ਤਾਂ ਤੁਹਾਨੂੰ ਪਤਾ ਵੀ ਬੇਟੇ ਬੱਚਿਆਂ ਨੂੰ ਕੀ ਪਤਾ ਵੀ ਪਿਓ ਦੇ ਜੇਬ 'ਚ ਹੈਗਾ ਜਾਂ ਨਹੀਂ ਹੈਗਾ। ਉਹਨਾਂ ਨੇ ਤਾਂ ਕਹਿ ਹੀ ਦੇਣਾ ਵੀ ਇਹਨੂੰ ਖਾਣ ਨੂੰ ਲਿਆ ਕੇ ਦਿਓ।
ਕਦੀ ਉਸ ਗੁਰੂ ਅੱਗੇ ਅਰਦਾਸ ਕੀਤੀ?
ਹਾਂ, ਮੈਂ ਉਹਨਾਂ ਦੀਆਂ ਡੋਰੀਆਂ ਜੀ ਗੁਰੂ ਨਾਨਕ ਦੇ ਆਪੇ ਕਿਸੇ ਨੂੰ ਕੋਈ ਆਊਗਾ ਜੀ, ਸਾਡੀਆਂ ਵੀ ਬਣਾ ਕੇ ਦਊ।
ਆਸ ਹੈਗੀ?
ਹਾਂਜੀ, ਆਸ ਪੂਰੀ ਹੈ ਜੀ ਗੁਰੂ ਨਾਨਕ 'ਤੇ। ਹਾਂਜੀ।
ਕਦੀ ਬੱਚਿਆਂ ਨੇ ਨਹੀਂ ਕਿਹਾ, ਬੇਟਾ ਵੱਡਾ ਹੁੰਦਾ ਪਿਆ, ਕਦੀ ਉਹਨੇ ਨਹੀਂ ਕਿਹਾ ਕਿ ਪਾਪਾ ਕਿਹੜੇ ਹਾਲਾਤਾਂ 'ਚ ਅਸੀਂ ਰਹਿ ਰਹੇ?
ਹਾਂ, ਨਹੀਂ ਕਹਿੰਦੇ ਆ ਜੀ, ਬੇਟਾ ਵੀ ਕਰਦੇ ਨਿੱਕਾ, ਇਹ ਵੀ ਇਹ ਸਗੋਂ ਕਹਿੰਦਾ ਰਹਿੰਦਾ ਪਾਪਾ ਅਸੀਂ ਕਦੋਂ ਨਵੇਂ ਪਾਉਣੇ? ਮੈਂ ਪੁੱਤ ਕੋਈ ਨਹੀਂ ਪਾ ਲਾਂਗੇ। ਹਾਂ,
ਇਹਨਾਂ ਹਾਲਾਤਾਂ 'ਚ ਵੀ ਚਿਹਰਾ ਤੁਹਾਡਾ ਮੈਂ ਵੇਖਿਆ ਹੱਸਦਾ ਪਿਆ ਕਦੀ, ਨਹੀਂ ਤੇ ਜਿਹੜੇ ਹਾਲਾਤਾਂ 'ਚ ਬੰਦਾ ਰਹਿ ਰਿਹਾ ਨਾ ਹਾਸਾ ਨਿਕਲਦਾ ਨਹੀਂ, ਪਰ ਤੁਹਾਡਾ ਚਿਹਰਾ ਫਿਰ ਵੀ ਮੈਂ ਦੇਖਿਆ ਖੁਸ਼ ਹੀ ਆ ਹਾਲੇ ਵੀ ਇਹਨਾਂ ਦੁੱਖ।
ਬਿਲਕੁਲ, ਚਲੋ ਬੱਚਿਆਂ ਦੇ ਨਾਲ ਜਿੱਦਾਂ ਵੀ ਆ ਰਹਿਣ ਬਸੇਰਾ ਆਪਣਾ ਮਾੜਾ ਮੋਟਾ ਕਰੀ ਜਾਈਦਾ।
ਹਾਂਜੀ।
ਕਦੀ ਪਿੰਡ ਵਾਲਿਆਂ ਨੇ, ਆਸ-ਪਾਸ ਪੰਚਾਇਤ ਨੇ ਕਦੀ ਕੋਈ ਆ ਕੇ ਕਿਹਾ ਹੋਵੇ ਵੀ ਚਲੋ ਅਸੀਂ ਪਾ ਦੇਣੇ, ਕਿਉਂਕਿ ਕੱਚੇ ਕਮਰਿਆਂ ਦੀ ਪੱਕੇ ਕਰਨ ਦੀ ਗ੍ਰਾਂਟਾਂ ਵੀ ਮਿਲਦੀਆਂ ਰਹਿੰਦੀਆਂ?
ਨਹੀਂ ਜੀ, ਕੋਈ ਨਹੀਂ ਸੋਚਦਾ। ਸਾਡੇ ਪਿੰਡ 'ਤੇ ਲੈਟਰਿੰਗਾਂ ਦੇ ਵੀ ਪੈਸੇ ਆਏ ਸੀ, ਉਹ ਸਰਪੰਚ ਖਾ ਗਏ।
ਅੱਛਾ।
ਹਾਂਜੀ।
ਤੇ ਜਦੋਂ ਫਿਰ ਬਰਸਾਤ ਹੁੰਦੀ ਹੈ ਉਦੋਂ?
ਉਦੋਂ ਫਿਰ ਡਰ ਰਹਿੰਦਾ ਜੀ ਜ਼ਿਆਦਾ। ਹਾਂ, ਫਿਰ ਮਤਲਬ ਇੱਕ ਸਾਈਡ 'ਤੇ ਇਹਨਾਂ ਨੂੰ ਪਾ ਲਈਦਾ ਜੀ ਅਤੇ ਆਪ ਫਿਰ ਤਰ੍ਹਾਂ ਕੁਰਸੀ ਡਾਹ ਕੇ ਲਾਗੇ ਬਹਿ ਜਾਈਦਾ, ਧਿਆਨ ਹੁੰਦਾ ਬੱਚਿਆਂ ਦੇ ਵਿੱਚ ਹੀ।
ਜਿਹੜੀ ਤਰਪਾਲ ਪਾ ਰੱਖੀ ਉੱਤੇ, ਉਹ ਆਸਰਾ ਕਰਦੀ ਕੋਈ ਥੋੜ੍ਹਾ ਬਹੁਤ?
ਹਾਂ, ਥੋੜ੍ਹਾ ਬਹੁਤਾ ਮਾੜਾ ਮੋਟਾ ਹੋ ਜਾਂਦਾ ਜੀ, ਟਿਕਾ ਹੋ ਜਾਂਦਾ ਵੀ ਚਲੋ ਜੇ ਕਿਤੇ ਮਾੜਾ ਮੋਟਾ ਚੋਣ ਲੱਗੇ ਤਾਂ ਫਿਰ ਉੱਥੋਂ ਦੇਖ ਲੈਂਦਾ ਵੀ ਇਹ ਚੋਣ ਦਿਆ ਵਾ। ਹਾਂਜੀ।
ਇਹਨਾਂ ਹਾਲਾਤਾਂ 'ਚ ਚਲੋ ਤੁਸੀਂ ਤੇ ਫਿਰ ਵੀ ਮੈਂ ਵੇਖਿਆ ਵੀ ਤੁਸੀਂ ਖੁਸ਼ ਮਨ ਨਾਲ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਬੰਦੇ ਨੂੰ ਤਾਂ ਵੈਸੇ ਹੀ ਬੜੀ ਟੈਨਸ਼ਨ ਹੋ ਜਾਂਦੀ ਹੈ ਕਿ ਕਿਹੜੇ ਹਾਲਾਤਾਂ 'ਚ ਰਹਿ ਰਿਹਾ, ਕੱਲ੍ਹ ਨੂੰ ਬੱਚੇ ਜਵਾਨ ਹੋਣ ਡੇ ਆ, ਵਿਆਹਣੇ ਵੀ ਆ, ਕਈ ਕੁਛ ਕਰਨਾ ਹੈ ਨਾ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਉਂਦੇ ਤੇ ਪਾਠੀ ਸਿੰਘ ਬਣਨ ਦੀ ਕੋਈ ਸੋਚੂਗਾ ਵੀ ਨਹੀਂ।
ਨਹੀਂ ਜੀ ਨਹੀਂ, ਕੋਈ ਨਹੀਂ ਸੋਚਦਾ ਜੀ, ਪਾਠੀ ਵਾਲੇ ਬਾਰੇ ਨਹੀਂ ਸੋਚ ਸਕਦਾ। ਉਹ ਕਹਿੰਦਾ ਬੱਚਾ ਜਿਹਦਾ ਵੀ ਮੈਂ ਹੁਣ ਆਪਣੇ ਬੱਚੇ ਨੂੰ ਭਾਵੇਂ ਕਹਿ ਕੇ ਵੇਖ ਲਿਓ, ਕਹਿੰਦੇ ਡੈਡੀ ਬਾਹਰ ਭੇਜ ਦਿਓ ਕਿਸੇ ਤਰ੍ਹਾਂ ਵੀ ਕਰਕੇ, ਜੋ ਵੀ ਹੈਗਾ ਸਾਰਾ ਵਿੱਚ ਵੇਚ ਵੱਟ ਕੇ ਮੈਨੂੰ ਬਾਹਰ ਭੇਜ ਦਿਓ ਬਸ, ਪਾਠੀ ਨਹੀਂ ਬਣਨਾ।
ਪਰ ਬਾਹਰ ਭੇਜਣ ਲਈ ਵੀ ਤਾਂ ਪੈਸੇ ਚਾਹੀਦੇ ਜੇ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ। ਚਲੋ ਉਹ ਤਾਂ ਜੇ ਹੋਣ ਤਾਂ ਫਿਰ ਹੀ ਹੈ ਜੀ ਭੇਜਿਆ ਜਾਣਾ। ਚਲੋ ਬੱਚਿਆਂ ਨੂੰ ਇਹ ਕਹੀਦਾ ਪੁੱਤ ਕੋਈ ਨਹੀਂ, ਥੋੜ੍ਹਾ ਬਹੁਤ ਕੋਈ ਕੰਮ ਤੁਹਾਨੂੰ ਲੱਭ ਕੇ ਦਿਆਂਗੇ, ਪਹਿਲੇ ਚਲੋ ਪੜ੍ਹਾਈ ਕਰ ਲਓ ਜਿੱਦਾਂ ਵੀ ਹੁੰਦੀ ਹੈ। ਸਰਕਾਰੀ ਸਕੂਲੇ ਜਾਂਦਾ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ 'ਚ, ਕਿਉਂਕਿ ਕਈ ਦਾਨੀ ਸੱਜਣ ਦੇਖਦੇ ਹੋਣਗੇ ਕਿ ਪੰਜਾਬੀ ਆਪਣੇ ਸਿੱਖ ਵੀ ਐਸੇ ਵੀਰ ਹੈਗੇ ਆ ਜਿਹੜੇ ਬੜਾ ਅੱਗੇ ਹੋ ਕੇ ਲੋਕਾਂ ਦਾ ਸਾਥ ਦਿੰਦੇ ਆ, ਮਦਦ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਚਲੋ ਆਪਾਂ ਤਾਂ ਬੇਨਤੀ ਕਰਦੇ ਹਾਂ ਜੀ ਗੁਰੂ ਨਾਨਕ ਦੇਵ ਜੀ ਨੇ ਆਪੇ ਕਿਸੇ ਨੂੰ ਨਾ ਕਿਸੇ ਨੂੰ ਭੇਜ ਹੀ ਦੇਣਾ ਜੀ। ਜਿਹੜਾ ਬਥੇਰੇ ਦਾਨੀ ਸੱਜਣ ਦੇਖੀ ਦੇ ਜੀ ਸਾਰੇ, ਜਦੋਂ ਹੜ੍ਹ ਆਏ ਸੀ ਉਦੋਂ ਕਿੰਨੇ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿੱਥੋਂ ਲੰਗਰ ਆਈ ਜਾਂਦਾ ਸੀ।
ਪਰ ਹਾਲੇ ਤੱਕ ਇਸ ਪਾਠੀ ਸਿੰਘ ਕੋਲ ਕੋਈ ਨਹੀਂ ਪਹੁੰਚਿਆ ਨਾ।
ਨਹੀਂ ਜੀ ਨਹੀਂ, ਅਜੇ ਤੱਕ ਨਹੀਂ ਪਹੁੰਚੇ ਜੀ। ਹਾਂਜੀ।
ਆਪਣਾ ਇੱਕ ਨਾ ਫੋਨ ਨੰਬਰ ਬੋਲ ਦਿਓ ਆਪਣੀ ਜ਼ਬਾਨੀ।
ਇਹ ਮੇਰਾ ਨੰਬਰ ਹੈ 8146151004, 8146151004।
ਬਿਲਕੁਲ, ਇਹ ਪਾਠੀ ਸਿੰਘ ਭਾਈ ਦਲਜੀਤ ਸਿੰਘ ਜੀ ਜਿਨ੍ਹਾਂ ਦਾ ਫੋਨ ਨੰਬਰ ਹੈ। ਫੋਨ ਨੰਬਰ ਦੇ ਜ਼ਰੀਏ ਕੋਈ ਅਗਰ ਇਹਨਾਂ ਨਾਲ ਰਾਬਤਾ ਕਾਇਮ ਕਰਨਾ ਚਾਹਵੇ, ਕੋਈ ਇਹਨਾਂ ਦੀ ਮਦਦ ਕਰਨਾ ਚਾਹਵੇ, ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚ ਕਰਿਓ, ਜ਼ਰੂਰ ਇਹਨਾਂ ਭਾਈ ਸਾਹਿਬਾਂ ਤੱਕ ਪਹੁੰਚ ਕਰਿਓ, ਕਿਉਂਕਿ ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ। ਸੁੰਦਰ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਲੇਕਿਨ ਇਹਨਾਂ ਦਾ ਆਪਣਾ ਜਿਹੜਾ ਘਰ ਹੈ ਉਹ ਰਹਿਣ ਯੋਗ ਨਹੀਂ ਹੈ, ਪਰ ਫਿਰ ਵੀ ਰਹਿਣ ਨੂੰ ਇੱਥੇ ਮਜਬੂਰ ਹਨ। ਇਹਨਾਂ ਦੀ ਧਰਮ ਪਤਨੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਸੋਚਿਆ ਤਾਂ ਬੜਾ ਕੁਛ ਹੁੰਦਾ ਹੈ ਨਾ, ਘਰ ਚੰਗਾ ਹੋਵੇ, ਲੋਕਾਂ ਦੇ ਘਰ ਵੇਖ ਕੇ ਵੀ ਬੜਾ ਮਨ ਚ ਆਉਂਦਾ, ਪਰ ਇਹਨਾਂ ਹਾਲਾਤਾਂ 'ਚ ਰਹਿਣਾ ਪੈਣ ਡਿਆ।
ਹਾਂਜੀ, ਮੈਨੂੰ ਲੋਕੀ ਬਹੁਤ ਕਹਿੰਦੇ ਆ ਕਿ ਤੂੰ ਆਪਣੇ ਕਿੱਦਾਂ ਰਹਿੰਦੀ ਆ, ਤੈਨੂੰ ਕੋਈ ਹੋਰ ਘਰ ਨਹੀਂ ਮਿਲਿਆ। ਮੈਂ ਕਿਹਾ ਕੋਈ ਗੱਲ ਨਹੀਂ ਆ, ਗਰੀਬ ਤਾਂ ਹੈ ਆ ਲੋਕੀ, ਬਥੇਰੇ ਲੋਕੀ ਮਿਹਣੇ ਮਾਰਦੇ ਰਹਿੰਦੇ ਕਿ ਤੂੰ ਕਿਆ ਘਰ ਨਹੀਂ ਦੇਖਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪੇ ਰੱਬ ਬਾਬਾ ਕਰੂਗਾ।
ਕੋਈ ਗੱਲ ਨਹੀਂ, ਜੇ ਅੱਜ ਔਖਾ ਦਿਨ ਆਇਆ ਤਾਂ ਕੋਈ ਗੱਲ ਨਹੀਂ, ਬਾਬੇ ਨੇ ਆਪੇ ਕਿਤੇ ਕਿਰਪਾ ਕਰੂਗਾ, ਕਿਤੇ ਕਿਤੇ ਬਾਬਾ ਕੋਈ ਸੁਣੂਗਾ ਤਾਂ ਆਪੇ ਕੋਈ ਮਦਦ ਕਰੂਗਾ ਮੇਰੇ।
ਪਰ ਜਦੋਂ ਮੀਂਹ ਹਨੇਰੀ ਝੱਖੜ ਆਉਂਦਾ ਹੋਣਾ, ਉਦੋਂ ਤੇ ਡਰ ਲੱਗਦਾ ਹੀ ਹੋਊਗਾ।
ਹਾਂ, ਨੀਂਦ ਨਹੀਂ ਆਉਂਦੀ, ਸਾਰੀ ਰਾਤ ਬੈਠ ਕੇ ਕੱਢਦੀ ਹਾਂ ਅਤੇ ਫਿਰ ਪਾਣੀ ਦੀ ਬਾਲਟੀਆਂ ਰੱਖ ਦਿੰਦੀ ਹਾਂ ਕਿ ਚੱਲ ਪਾਣੀ ਪੂਣੀ ਜਿਲੇ ਸੂੰਦਾ ਵਾ ਅਤੇ ਪਾਣੀ ਉੱਤੇ ਜਿਲੇ ਬਹੁਤ ਜ਼ਿਆਦਾ ਆਇਆ ਸੀ ਮੀਂਹ ਅਤੇ ਫਿਰ ਬਾਲਟੀਆਂ ਰੱਖ ਦਈਦਾ ਵਾ, ਪਾਣੀ ਨਾਲ ਹੋ ਕੇ ਕੱਢਣਾ ਪੈ ਜਾਂਦਾ। ਰਾਤ ਬੈਠ ਕੇ ਹੀ ਕੱਢੀਦਾ ਵਾ, ਰਾਤ ਸੁੱਤੇ ਨਹੀਂ ਜਾਂਦਾ ਕਿ ਬੈਠ ਕੇ ਨਿਕਲਦੀ ਰਾਤ ਸਾਰੀ।
ਡਰ ਤਾਂ ਲੱਗਦਾ ਹੋਣਾ, ਜਿੱਦਾਂ ਛੱਤ ਮੈਂ ਦੇਖਿਆ ਹੁੰਦਾ ਉਹ ਡਿੱਗਦੀ ਪਈ ਹੈ, ਟਾਈਲਾਂ ਵੀ ਡਿੱਗਦੀਆਂ ਪਈਆਂ।
ਹਾਂ, ਰਾਤ ਸਾਰੀ ਬਹਿ ਕੇ ਕੱਢੀ ਦੀ ਆ। ਜਿੱਦਾਂ ਛੱਤ ਡਿੱਗੀ ਸੀ ਇੱਕ ਵਾਰੀ ਅਤੇ ਫਿਰ ਮੈਂ ਰਾਤ ਸਾਰੀ ਇੱਦਾਂ ਹੀ ਨਿਆਣੇ ਲੈ ਕੇ ਅਤੇ ਬੈਠ ਜਾਣਾ ਅਤੇ ਰਾਤ ਸਾਰੀ ਬੈਠ ਕੇ ਕੱਢੀ ਦੀ ਆ ਸਾਰੀ।
ਕਦੀ ਅਰਦਾਸ ਨਹੀਂ ਕੀਤੀ ਉਸ ਗੁਰੂ ਕੋਲ?
ਕੀਤੀ ਆ ਬਾਬਾ ਨੇ, ਮੈਂ ਕਿਹਾ ਬਾਬੇ ਦੇ ਡੋਰੀਆਂ ਛੱਡੀਆਂ ਵਾ, ਚੱਲ ਬਾਬਾ ਕਰੂਗਾ ਸਾਡੇ 'ਤੇ ਕਦੇ ਕਿਰਪਾ ਤਾਂ ਕਰੂਗਾ। ਅਸੀਂ ਬਾਬੇ ਉੱਤੇ ਹੀ ਡੋਰਾਂ ਛੱਡੀਆਂ ਵਾ।
ਪਰ ਹਾਲਾਤ ਕਈ ਵਾਰ ਮਨ ਤੇ ਭਾਰੀ ਜਾਂਦਾ ਹੋਊਗਾ, ਕਿਹੜੇ ਹਾਲਾਤਾਂ 'ਚ ਰਹਿ ਰਹੇ
ਹਾਂਜੀ ਹਾਂ, ਮਨ ਤਾਂ ਭਰ ਹੀ ਜਾਂਦਾ ਵਾ। ਲੋਕੀ ਵੀ ਜਿੱਲੇ ਕਹਿੰਦੇ ਆ ਕਿ ਤੁਸੀਂ ਕੋਠੇ ਨਹੀਂ ਪਾਉਂਦੇ, ਪਰ ਕੀ ਕਰਨਾ, ਮੈਂ ਕਿਹਾ ਬਾਬਾ ਆਪੇ ਕਦੇ ਨਾ ਕਦੇ ਪਾਊਗਾ। ਹਾਂਜੀ, ਬਾਬੇ ਉੱਤੇ ਡੋਰ ਛੱਡੀ ਆ, ਆਪੇ ਕਿਰਪਾ ਕਰੂ।
ਬਿਲਕੁਲ ਕਹਿੰਦੇ ਨੇ ਕਿ ਬਾਬਾ ਜੀ ਉੱਤੇ ਡੋਰ ਛੱਡੀ ਹੈ ਤੇ ਜ਼ਰੂਰ ਉਹ ਕਿਰਪਾ ਕਰਨਗੇ। ਅਜੇ ਵੀ ਉਸੇ ਗੁਰੂ ਦੇ ਉੱਤੇ ਆਸ ਲਗਾ ਰੱਖੀ ਹੈ ਜਿਹੜਾ ਸਾਰੀ ਦੁਨੀਆ ਨੂੰ ਦਿੰਦਾ ਹੈ। ਗੱਲਬਾਤ ਇਹਨਾਂ ਦੇ ਬੇਟੇ ਨਾਲ ਵੀ ਕਰਾਂਗੇ। ਬੇਟਾ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਜੀ 8ਵੀਂ 'ਚ ਪੜ੍ਹਦਾ ਜੀ।
ਤੇ ਹਾਲਾਤ ਤੇ ਮੈਂ ਦੇਖੇ ਘਰ ਦੇ ਬਹੁਤ
ਬਹੁਤ ਬੁਰੇ ਆ ਜੀ, ਮਤਲਬ ਕਿ ਇੱਦਾਂ ਹੀ ਰਹਿਣਾ ਪੈਂਦਾ ਜੀ। ਪੈਸਾ ਪੂਸਾ ਤਾਂ ਹੁੰਦਾ ਨਹੀਂ ਜੀ, ਇੱਦਾਂ ਹੀ ਕੱਢਣੇ ਆ ਜੀ। ਹਾਂਜੀ ਹਾਂਜੀ।
ਕੀ ਸੋਚਿਆ ਪੜ੍ਹ ਕੇ, ਕੀ ਬਣਨ ਦਾ ਸੋਚਿਆ?
ਬਾਹਰ ਬੂਰ ਜਾਵਾਂਗੇ ਜੀ, ਜਾਂ ਕੋਈ ਬਣਾਂਗੇ, ਬਾਹਰ ਬੂਰ ਜਾਵਾਂਗੇ। ਇੱਥੇ ਤਾਂ ਨਹੀਂ ਪਾਰਟੀ ਤਾਂ ਨਹੀਂ ਬਣਦੀ ਜੀ। ਹੁਣ ਇਹਨਾਂ ਦੀ ਹਾਲਤ ਜਿੱਦਾਂ ਦੀ ਆ ਹੁਣ ਇੱਦਾਂ ਦੀ ਤਾਂ ਸਾਡੀ, ਆਪਾਂ ਤਾਂ ਨਹੀਂ ਜਾਣਦੇ ਕਿ ਪਾਠ ਕਰੀਏ। ਇਹ ਤਾਂ ਸਾਰੇ ਇੱਦਾਂ ਦੇ ਕੱਢੀ ਜਾਂਦੇ ਆ ਜੀ। ਰਿਹਾ ਨਹੀਂ ਜਾਂਦਾ ਜੀ ਘਰ 'ਚ, ਕਿੱਦਾਂ ਰਹੀਏ। ਚਲੋ ਖੁਸ਼ ਹੀ ਹਾਂ ਜੀ, ਪਰਮਾਤਮਾ ਕੁਛ ਕਰਨਗੇ, ਪਰ ਪੜ੍ਹ ਕੇ ਅਸੀਂ ਬਾਹਰ ਹੀ ਜਾਵਾਂਗੇ ਜਾਂ ਜਾਇਆ ਜਾਏਗਾ ਤੇ। ਹਾਂਜੀ ਹਾਂਜੀ।
ਬਾਹਰ ਜਾਣ ਜੋਗੇ ਵੀ ਤੇ ਪੈਸੇ ਚਾਹੀਦੇ।
ਚਲੋ ਕੋਈ ਕਰੇਗਾ ਹੀ ਮਦਦ ਜੇ, ਅਗਰ ਕੋਈ ਕੰਮ ਲੱਭਾਂਗੇ ਬਾਹਰ ਜਾਣ ਜੋਗੇ ਪੈਸੇ ਤਾਂ ਕਰਾਂਗੇ, ਕੋਈ ਕੰਮ ਤਾਂ ਕਰਾਂਗੇ।
ਮਤਲਬ ਪਾਠੀ ਸਿੰਘ ਨਹੀਂ ਬਣਨਾ?
ਨਹੀਂ ਜੀ ਨਹੀਂ, ਪਾਠੀ ਸਿੰਘ ਤਾਂ ਨਹੀਂ ਬਣਦੇ, ਕਦੇ ਵੀ ਨਹੀਂ ਪਾਠੀ ਸਿੰਘ ਬਣਦੇ। ਮਤਲਬ ਇਹ ਤਾਂ ਇਹਨਾਂ ਦੀ ਹਾਲਤ ਤਾਂ ਦੇਖੀ ਹੈ ਜੀ ਤੁਸੀਂ, ਸਾਡੀ ਆਪਾਂ ਕੋ ਆਪਣੀ ਇੰਨੀ ਹਾਲਤ ਕਰੀਏ ਮਾੜੀ। ਕੋਈ ਮਦਦ ਤਾਂ ਕਰਦਾ ਹੀ ਨਹੀਂ ਹੈ ਪਾਠ ਸਿੰਘ ਮਤਲਬ ਕਰਕੇ ਹੈ ਨਾ।
ਲੋਕੀ ਇਹ ਗਾਇਕਾਂ ਨੂੰ ਬੁਲਾ ਲੈਂਦੇ, ਇੰਨੇ ਇੰਨੇ ਵੱਡੇ ਪ੍ਰੋਗਰਾਮ ਕਰਾਉਂਦੇ, ਲੱਖਾਂ ਰੁਪਈਏ ਦੇ ਦਿੰਦੇ ਉਹਨਾਂ ਨੂੰ, ਹਨਾ? ਪਰ ਪਾਠੀ ਸਿੰਘਾਂ ਬਾਰੇ ਕੋਈ ਵੀ ਨਹੀਂ ਸੋਚਦਾ, ਰਾਗੀ ਸਿੰਘਾਂ ਬਾਰੇ ਕੋਈ ਵੀ ਨਹੀਂ ਸੋਚਦਾ।
ਕੋਈ ਵੀ ਨਹੀਂ ਸੋਚਦਾ ਜੀ, ਮਤਲਬ ਕਿ ਇੱਦਾਂ ਹੀ ਆ ਜੀ ਸਾਰੇ, ਉਹ ਹੋ ਗਾ ਕੇ ਚੱਲ ਜਾਂਦੇ ਆ ਜੀ, ਕੋਈ ਆਉਂਦਾ ਹੀ ਨਹੀਂ ਇੱਧਰ। ਬੜੇ ਬੜੇ ਜਣੇ ਆ ਜੀ, ਕੋਈ ਮਦਦ ਹੀ ਨਹੀਂ ਕਰਦਾ ਜੀ। ਮਾਲਕ ਆ ਜੀ, ਮਿਹਰ ਕਰੂਗਾ ਕੋਈ ਤੇ ਚਲੋ ਕੀ ਕਰ ਸਕਦੇ ਆ ਜੀ।
ਜੀ ਬਿਲਕੁਲ, ਇਸ ਪਰਿਵਾਰ ਨੇ ਉਸ ਮਾਲਕ ਤੇ ਹੀ ਡੋਰ ਸੁੱਟੀ ਹੈ ਜਿਸ ਮਾਲਕ ਦੀ ਇਹ ਸੇਵਾ ਕਰ ਰਹੇ ਨੇ, ਪਾਠੀ ਸਿੰਘ ਦੀ ਡਿਊਟੀ ਨਿਭਾ ਰਹੇ ਨੇ, ਪਰ ਡੋਰ ਅਜੇ ਵੀ ਉਸੇ ਗੁਰੂ ਘਰ ਤੇ ਹੈ, ਉਸੇ ਗੁਰੂ ਦੇ ਉੱਤੇ ਹੈ ਜਿਸ ਦੀ ਸੇਵਾ ਕਰ ਰਹੇ ਨੇ। ਪਰ ਸੋਚਣ ਦੀ ਜ਼ਰੂਰਤ ਹੈ ਸਾਨੂੰ ਵੀ, ਸਾਡੀ ਪੰਜਾਬੀਆਂ ਦੀ ਕੌਮ ਜੁਝਾਰੂਆਂ ਦੀ ਕੌਮ ਹੈ ਤੇ ਮੈਨੂੰ ਵੀ ਆਸ ਉਮੀਦ ਜ਼ਰੂਰ ਹੈ ਇਹਨਾਂ ਪੰਜਾਬੀਆਂ ਤੋਂ ਕਿ ਅੱਗੇ ਆਉਣਗੇ ਤੇ ਇਸ ਪਾਠੀ ਸਿੰਘ ਦੀ ਬਾਂਹ ਫੜਦਿਆਂ ਹੋਇਆਂ ਇਹਨਾਂ ਦੇ ਪਰਿਵਾਰ ਦੇ ਲਈ ਰਹਿਣ ਜੋਗਾ ਇੱਕ ਵਧੀਆ ਘਰ ਬਣਾ ਕੇ ਦੇਣਗੇ, ਤਾਂ ਕਿ ਜੋ ਇਹਨਾਂ ਦੇ ਬੇਟੇ ਨੇ ਕਿਹਾ ਹੈ ਕਿ ਅੱਗੇ ਮੈਂ ਪਾਠੀ ਸਿੰਘ ਤਾਂ ਨਹੀਂ ਬਣਾਂਗਾ, ਪਰ ਇਸ ਤਰੀਕੇ ਦੀ ਸੋਚ ਗਾਂਹ ਕਿਸੇ ਦੇ ਮਨ 'ਚ ਨਾ ਆਵੇ, ਕਿਉਂਕਿ ਗੁਰੂ ਘਰ ਅਸੀਂ ਬਣਾ ਰੱਖੇ ਨੇ ਤੇ ਉਹਨਾਂ ਨੂੰ ਸੰਭਾਲਣ ਲਈ ਪਾਠੀ ਸਿੰਘਾਂ ਦੀ, ਕੀਰਤਨੀ ਜਥਿਆਂ ਦੀ, ਢਾਡੀ ਜਥਿਆਂ ਦੀ ਵੀ ਜ਼ਰੂਰਤ ਹੈ। ਤੇ ਜ਼ਰੂਰਤ ਹੈ ਇਸ ਪਾਠੀ ਸਿੰਘ ਬਾਰੇ ਵੀ ਸੋਚਣ ਦੀ ਜਿਹੜੇ ਗੁਰੂ ਘਰ 'ਚ ਸੇਵਾ ਕਰ ਰਹੇ ਨੇ, ਪਰ ਘਰ ਦੇ ਹਾਲਾਤ ਐਸੇ ਹਨ ਕਿ ਇੱਥੇ ਰਹਿਣ ਨੂੰ ਤੁਹਾਡਾ ਸਾਡਾ ਵੀ ਦਿਲ ਨਾ ਕਰੇ। ਗੱਲਬਾਤ ਜ਼ਰੂਰ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਗੁਰਦੁਆਰਾ ਘੱਲੂਘਾਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਨੇ ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਫੋਨ ਲਗਾਉਣ ਦੀ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ ਵੀ ਉਹ ਜੇ ਇਹਨਾਂ ਦੀ ਮਦਦ ਕਰਨ ਤੇ ਕੁਛ ਨਾ ਕੁਛ ਹੱਲ ਜ਼ਰੂਰ ਇਸ ਪਰਿਵਾਰ ਦਾ ਵੀ ਹੋ ਸਕਦਾ ਹੈ। ਕੋਸ਼ਿਸ਼ ਕਰਦੇ ਹਾਂ ਅਗਰ ਫੋਨ ਚੁੱਕਦੇ ਹਨ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ।
ਹੈਲੋ।
ਮਾਸਟਰ ਜੋਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਪਾਲ ਜੀ, ਕੀ ਹਾਲ ਜੇ?
ਸਭ ਵਧੀਆ ਮਾਸਟਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂ, ਠੀਕ ਹੈ, ਠੀਕ ਹੈ ਵੀਰ।
ਗੁਰਦੁਆਰਾ ਸਾਹਿਬ ਦੀ ਡਿਊਟੀ ਚੱਲ ਰਹੀ ਵਧੀਆ ਖੂਬ?
ਹਾਂਜੀ ਹਾਂਜੀ।
ਅੱਛਾ, ਮੈਂ ਇੱਕ ਬੇਨਤੀ ਕਰਨੀ ਸੀ।
ਹਾਂਜੀ।
ਮੈਂ ਤੁਹਾਡੇ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਆ ਇੱਥੇ ਭਾਈ ਦਲਜੀਤ ਸਿੰਘ ਜੀ,
ਠੀਕ ਹੈ।
ਉਹਨਾਂ ਦੇ ਘਰ ਪਹੁੰਚਿਆ ਮਾਸਟਰ ਜੀ, ਘਰ ਦੇ ਹਾਲਾਤ ਬਹੁਤ ਹੀ ਮਾੜੇ ਆ। ਜੇ ਕੋਈ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਹੋ ਸਕੇ ਸੰਗਤ ਨੂੰ ਕਹਿ ਕੇ ਤੇ ਦੋ ਕਮਰੇ ਇਹਨਾਂ ਦੇ ਪੈ ਜਾਣ, ਦੋ ਬੱਚੇ ਆ ਛੋਟੇ ਛੋਟੇ।
ਕਿਹੜੇ ਪਿੰਡ ਦਾ ਆ?
ਕੋਟਲੀ ਸੈਣੀਆਂ ਦਾ ਜੀ।
ਕਿਹੜੀਆਂ ਸੈਣੀਆਂ?
ਕੋਟਲੀ ਸੈਣੀਆਂ ਜੀ, ਤੁਹਾਡੇ ਘੱਲੂਘਾਰਾ ਦੇ ਜਾਂਦੇ ਰਸਤੇ 'ਚ ਆਉਂਦਾ ਨਹੀਂ ਪਿੰਡ?
ਬਲਜੀਤ ਸਿੰਘ?
ਦਲਜੀਤ ਸਿੰਘ। ਦਲਜੀਤ ਸਿੰਘ ਆ, ਤੁਹਾਡੇ ਸਕੂਲ ਦੀ ਕਦੀ ਕਦੀ ਬੱਸ ਵੀ ਚਲਾਉਂਦੇ ਆ ਤੇ ਉੱਥੇ ਪਾਠੀ ਸਿੰਘ ਦੀ ਡਿਊਟੀ ਵੀ ਨਿਭਾਉਂਦੇ ਆ।
ਅੱਛਾ ਅੱਛਾ ਅੱਛਾ।
ਜੀ ਜੀ ਜੀ। ਮੈਂ ਇਹਨਾਂ ਦੇ ਘਰ ਆਇਆ ਮਾਸਟਰ ਜੀ, ਕਮਰਿਆਂ ਦੀ ਛੱਤਾਂ ਡਿੱਗੀਆਂ ਪਈਆਂ, ਟੋਏ ਪਏ ਆ, ਉੱਤੇ ਵਿਚਾਰਾ ਛੱਤ ਤਰਪਾਲ ਪਾ ਕੇ ਰਹਿਣ ਡੇ ਆ। ਤੇ ਜੇ ਇਹਨਾਂ ਦੇ ਕਮਰਿਆਂ ਦੀ ਛੱਤ ਹੀ ਪੈ ਜੇ ਕਿਤੇ, ਸੰਗਤ ਨੂੰ ਉੱਥੇ ਕਹਿ ਕੇ ਇਹਨਾਂ ਦੀ ਸੇਵਾ ਸੰਭਾਲ ਹੋ ਜੇ, ਮਦਦ ਹੋ ਜੇ, ਤਾਂ ਗਾਂਹ ਸਾਡੀ ਕੌਮ ਦੇ ਜਿਹੜੇ ਅੱਗੇ ਪੀੜ੍ਹੀ ਆ ਉਹ ਵੀ ਕਿਤੇ ਪਾਠੀ ਸਿੰਘ ਬਣਨ ਦਾ ਸੋਚ ਲੈਣਗੇ।
ਅੱਛਾ ਅੱਛਾ, ਠੀਕ ਹੈ
ਜੀ। ਤੁਹਾਡੇ ਮੈਂ ਕਿਹਾ ਸਗੋਂ ਗੁਰਦੁਆਰਾ ਸਾਹਿਬ ਇੱਥੇ ਡਿਊਟੀ ਨਿਭਾਉਂਦੇ, ਤੁਸੀਂ ਸਗੋਂ ਅੱਗੇ ਆਓ ਹਾਂ, ਇੰਨੀ ਲੋਕਾਂ ਦੀ ਤੁਸੀਂ ਸੇਵਾ ਕਰਦੇ ਹੋ, ਇੰਨਾ ਕੁਛ ਲੋਕਾਂ ਦੀ ਮਦਦ ਕਰਦੇ ਹੋ, ਕਿਤੇ ਇਸ ਪਾਠੀ ਸਿੰਘ ਦੀ ਵੀ ਮਦਦ ਕਰਵਾ ਦਿਓ।
ਚਲੋ ਵਿਚਾਰ ਲੈਂਦੇ ਹਾਂ।
ਜੀ, ਵਿਚਾਰਿਓ ਨਾ, ਕਦੇ ਸੋਚ ਲਿਓ ਸਗੋਂ ਥੋੜ੍ਹਾ ਜਿਹਾ, ਜ਼ਰੂਰ ਸੋਚਿਓ।
ਹਾਂ, ਸੋਚਣ ਦਾ ਵਿਚਾਰਨ ਤੇ ਸੋਚਣ ਇੱਕੋ ਹੀ ਗੱਲ ਹੈ।
ਮੇਰੀ ਬੇਨਤੀ ਇਹੀ ਆ ਤੁਹਾਡੇ ਅੱਗੇ
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਜੀ।
ਮਤਲਬ ਹੁਣ ਜਦੋਂ ਸਵਾਲ ਕੋ ਕੱਢਣਾ ਨਾ,
ਜੀ
ਉਹਦਾ ਸੋਚ ਕੇ ਹੱਲ ਕੱਢਣਾ ਪੈਣਾ।
ਜੀ ਜੀ ਜੀ।
ਮਤਲਬ ਕਈ ਵਾਰ ਹੁੰਦਾ ਵੀ ਲਾਗੇ ਛਾਗੇ ਹੋਰ ਬਹੁਤ ਪਰਿਵਾਰ ਜਿਹੜੇ ਆ ਨਾ ਦੁਖੀ ਤੇ ਤੰਗ ਹੈ।
ਨਹੀਂ ਨਹੀਂ, ਮੈਂ ਇਹ ਵਿਚਾਰੇ ਦੁਖੀ ਨਹੀਂ ਗੇ, ਦੁਖੀ ਸਿਰਫ ਇਸ ਗੱਲ ਦੇ ਆ ਕਿ ਇਹਨਾਂ ਦੀ ਅਗਰ ਛੱਤ ਪੈ ਜੇ, ਦੋ ਕਮਰੇ ਆ, ਉੱਤੇ ਛੱਤ ਪੈਣ ਦਾ ਹੀ ਇਹਨਾਂ ਦਾ ਹੋ ਜੇ ਜੁਗਾੜ ਤੇ ਵਧੀਆ ਜਿਹੜਾ ਇਹ ਰਹਿ ਲੈਣਗੇ, ਕਿਉਂਕਿ ਮੈਂ ਜੋ ਹਾਲਾਤ ਦੇਖੇ ਆ ਨਾ ਇਹਨਾਂ ਦੇ ਘਰ ਦੇ, ਉੱਤੇ ਛੱਤਾਂ ਦੇ ਵਿੱਚ ਵੀ ਟੋਏ ਪਏ ਆ ਤੇ ਉਹਨਾਂ ਨੇ ਤਰਪਾਲ ਜਾਂ ਫੱਟੇ ਫੁੱਟੇ ਰੱਖ ਕੇ ਤੇ ਉਹ ਗੁਜ਼ਾਰਾ ਕਰਨ ਡੇ ਆ। ਦੋ ਹੀ ਕਮਰੇ ਆ ਇੱਕ।
ਉਹ ਗੱਲ ਤਾਂ ਠੀਕ ਹੈ।
ਜੀ ਜੀ।
ਜਿਹੜੇ ਛੱਤ ਪਾਓਗੇ ਨਾ, ਤੇ ਛੱਤ ਵੀ 1.5-2 ਲੱਖ ਤੋਂ ਘੱਟ ਚ ਨਹੀਂ ਪੈਣੀ।
ਚਲੋ ਕੋਈ ਗੱਲ ਨਹੀਂ, ਗੁਰਦੁਆਰਾ ਸਾਹਿਬ 'ਚ ਬੜਾ ਪੁੰਨਦਾਨ ਹੁੰਦਾ ਵਾ, ਬਥੇਰੇ ਦਾਨੀ ਸੱਜਣ ਆਉਂਦੇ ਆ ਪੁੰਨਦਾਨ ਕਰਨ। ਜੇ ਕਿਤੇ ਇੱਧਰ ਵੀ ਥੋੜ੍ਹੀ ਬਹੁਤੀ ਸੁਣਵਾਈ ਹੋ ਜਾਏ ਤੇ ਇਹ ਵੀ ਕਿਤੇ ਕਹਿ ਲੈਣਗੇ ਵੀ ਅਸੀਂ ਵੀ ਗੁਰਦੁਆਰਾ ਸਾਹਿਬ 'ਚ ਸੇਵਾ ਨਿਭਾਉਂਦੇ ਹਾਂ।
ਚਲੋ ਕੋਈ ਨਹੀਂ, ਕਰਦਾ ਫਿਰ ਮੈਂ ਕਮੇਟੀ ਦੀ ਸਲਾਹ ਕਰਨੀ ਹੁੰਦੀ ਨਾ।
ਜੀ ਜੀ।
ਮੈਂ ਇਕੱਲਾ ਕੋਈ ਫੈਸਲਾ ਜੇ ਕਹਿ ਦਾਂ, ਤੇਰੇ ਨਾਲ ਮੈਂ ਕਮਿਟ ਕਰ ਲਾਂ ਤੇ ਫਿਰ ਮੈਂ ਹੁਣ ਵੀ ਮੈਂ ਕਰਨਾ ਬਈ।
ਨਹੀਂ ਚਲੋ ਤੁਸੀਂ ਸਲਾਹ ਕਰ ਲਿਓ, ਮੇਰੀ ਤਾਂ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਚਲੋ ਗੁਰਦੁਆਰਾ ਸਾਹਿਬ 'ਚ ਡਿਊਟੀ ਨਿਭਾਉਂਦੇ ਆ ਪਾਠੀ ਸਿੰਘ ਦੀ, ਤੇ ਵਧੀਆ ਸੁਨੇਹਾ ਜਾਵੇ ਇੱਕ ਲੋਕਾਂ ਤੱਕ ਕਿ ਜੇ ਗੁਰਦੁਆਰਾ ਸਾਹਿਬ 'ਚ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਆ ਤੇ ਗੁਰਦੁਆਰਾ ਸਾਹਿਬ ਨੇ ਵੀ ਬਾਂਹ ਫੜੀ ਇਹਨਾਂ ਦੀ।
ਠੀਕ ਠੀਕ।
ਜੀ ਜੀ।
ਚੰਗਾ।
ਜੀ।
ਤੇ ਆ ਜਾ, ਜਲ ਪਾਣੀ ਛਕ ਕੇ ਜਾ, ਆ ਜਾ।
ਨਹੀਂ ਕੋਈ ਗੱਲ ਨਹੀਂ ਜੀ, ਜਲ ਪਾਣੀ ਦੀ ਸੇਵਾ, ਤੁਹਾਡੀ ਜਲ ਪਾਣੀ ਦੀ ਸੇਵਾ ਇਹੀ ਬੜੀ ਹੋਏਗੀ ਕਿ ਜੇ ਤੁਸੀਂ ਇਹਨਾਂ ਦੀ ਕੋਈ ਮਦਦ ਕਰ ਦੋਗੇ ਜਾਂ ਕਹਿ ਕੇ ਸੰਗਤ ਕੋਲੋਂ ਇਹਨਾਂ ਦੀ ਮਦਦ ਕਰਵਾ ਦੋਗੇ ਤੇ।
ਠੀਕ ਹੈ।
ਧੰਨਵਾਦ ਜੀ, ਧੰਨਵਾਦ ਜੀ। ਬਿਲਕੁਲ, ਇਹ ਸਨ ਸਾਡੇ ਨਾਲ ਗੁਰਦੁਆਰਾ ਘੱਲੂਘਾਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਸਟਰ ਜੋਹਰ ਸਿੰਘ ਜੀ, ਜਿਹੜੇ ਗੁਰਦੁਆਰਾ ਸਾਹਿਬ 'ਚ ਇਹ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਕਹਿ ਤੇ ਜ਼ਰੂਰ ਦਿੱਤਾ ਉਹਨਾਂ ਨੂੰ ਮੈਂ ਵੀ, ਤੇ ਉਹਨਾਂ ਨੇ ਵੀ ਅੱਗੋਂ ਕਹਿ ਦਿੱਤਾ ਕਿ ਕਮੇਟੀ 'ਚ ਬੈਠ ਕੇ ਗੱਲਬਾਤ ਜ਼ਰੂਰ ਕਰਾਂਗੇ, ਪਰ ਮੈਂ ਪੰਜਾਬੀਓ ਤੁਹਾਡੇ ਕੋਲ ਇੱਕ ਗੁਜ਼ਾਰਿਸ਼ ਕਰਦਾ ਹਾਂ ਕਿ ਜ਼ਰੂਰ ਅੱਗੇ ਆਓ, ਅੱਗੇ ਵਧੋ ਤੇ ਇਸ ਪਾਠੀ ਸਿੰਘ ਦੇ ਪਰਿਵਾਰ ਦੀ ਮਦਦ ਕਰੋ। ਇਹਨਾਂ ਦੇ ਕਮਰੇ ਪੈ ਜਾਣ ਤੇ ਇਹ ਵੀ ਸੁੱਖ ਨਾਲ ਆਪਣੀ ਜ਼ਿੰਦਗੀ ਜਿਉ ਸਕਣ। ਫੋਨ ਨੰਬਰ ਇਹਨਾਂ ਦਾ ਬੋਲ ਦਿੱਤਾ ਗਿਆ ਹੈ, ਅਗਰ ਕੋਈ ਰਾਬਤਾ ਕਾਇਮ ਕਰਨਾ ਚਾਹਵੇ ਤਾਂ ਉਸ ਨੰਬਰ ਤੇ ਇਸ ਪਾਠੀ ਸਿੰਘ ਦੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਗੁਰਦਾਸਪੁਰ, ਪਿੰਡ ਕੋਟਲੀ ਸੈਣੀਆਂ।